ਜ਼ਹਿ*ਰੀ*ਲੀ ਸ਼*ਰਾਬ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਚਾਰ ਅਧਿਕਾਰੀਆਂ ਦੇ ਉੱਤੇ ਗਾਜ ਡਿੱਗੀ ਹੈ। ਇੱਥੇ ਦੱਸ ਦਈਏ ਕਿ ਹੁਣ ਤੱਕ ਜ਼ਹਿ*ਰੀ*ਲੀ ਸ਼*ਰਾਬ ਦੇ ਨਾਲ ਮਰਨ ਵਾਲਿਆਂ ਦਾ ਜੋ ਅੰਕੜਾ ਹੈ, ਉਹ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਕੁਝ ਟਾਈਮ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ 21 ਮੌਤਾਂ ਹੋ ਚੁੱਕੀਆਂ ਨੇ ਤੇ ਹੁਣ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਹੁਣ ਤੱਕ ਜ਼ਹਿ*ਰੀ*ਲੀ ਸ਼*ਰਾਬ ਨਾਲ ਮਰਨ ਵਾਲਿਆਂ ਦੀ ਗਿਣਤੀ 23 ਹੋ ਚੁੱਕੀ ਹੈ। ਉੱਥੇ ਹੀ ਈਟੀਓ ਸਣੇ ਕਈ ਵੱਡੇ ਅਧਿਕਾਰੀਆਂ ਦੇ ਉੱਤੇ ਗਾਜ ਡਿੱਗੀ ਹੈ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਬੀਤੀ ਦਿਨੀ ਸੀਐਮ ਮਾਨ ਵੀ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਇਹ ਮੌਤਾਂ ਨਹੀਂ, ਇਹ ਕਤਲ ਨੇ ਤੇ ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਚਾਰ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਹੁਣ ਤੱਕ ਮੌਤਾਂ ਦੀ ਪੁਸ਼ਟੀ, 23 ਮੌਤਾਂ ਦੀ ਜੋ ਪੁਸ਼ਟੀ ਹੈ ਉਹ ਹੋ ਚੁੱਕੀ ਹੈ। ਦੱਸ ਦਈਏ ਕਿ ਇੱਥੇ ਡੀਐਸਪੀ ਤੇ ਐਸਐਚਓ ਮਜੀਠਾ ਵੀ ਸਸਪੈਂਡ ਕਰ ਦਿੱਤੇ ਗਏ ਨੇ। ਡੀਐਸਪੀ ਅਮੋਲਕ ਸਿੰਘ ਤੇ ਐਸਐਚਓ ਅਵਤਾਰ ਸਿੰਘ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ। ਇੰਨਾ ਹੀ ਨਹੀਂ, ਜੋ ਇਹ ਕੰਮ ਕਰ ਰਹੇ ਸੀ, ਜੋ ਧੰਦਾ ਕਰ ਰਹੇ ਸੀ, ਉਸ ਬੰਦੇ ਦੀ ਵੀ ਮੌਤ ਹੋ ਚੁੱਕੀ ਹੈ। ਇੱਥੇ ਦੱਸ ਦਈਏ, ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਮਜੀਠਾ ਹਲਕੇ ਵਿੱਚ ਸ਼ਰਾਬ ਪੀਣ ਨਾਲ 23 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ 8 ਲੋਕ ਜ਼ਿੰਦਗੀ ਦੀ ਜੰਗ ਲੜ ਰਹੇ ਨੇ। ਇਹ ਮੌਤਾਂ ਮਜੀਠਾ ਦੇ 7 ਪਿੰਡ ਮਰਾੜੀ ਕਲਾਂ, ਪਾਤਾਲਪੁਰੀ, ਥਰੀਏਵਾਲ, ਪੰਘਾਲੀ ਕਲਾਂ, ਤਲਵੰਡੀ ਖੁੰਮਨ, ਕਰਨਾਲਾ ਤੇ ਭਗਵਾਂ ਦੇ ਵਿੱਚ ਹੋਈਆਂ ਨੇ। ਇੱਥੇ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਵੱਡਾ ਐਕਸ਼ਨ ਲੈਂਦੇ ਹੋਏ ਬੀਤੇ ਦਿਨ ਵੀ ਡੀਐਸਪੀ ਸਬ ਡਿਵੀਜ਼ਨ ਮਜੀਠਾ ਅਮੋਲਕ ਸਿੰਘ ਤੇ ਐਸਐਚਓ ਥਾਣਾ ਮਜੀਠਾ ਐਸਆਈ ਅਵਤਾਰ ਸਿੰਘ ਨੂੰ ਆਪਣੀਆਂ ਡਿਊਟੀਆਂ ਵਿੱਚ ਕੁਤਾਹੀ ਵਰਤਣ ਕਰਕੇ ਮੁਅੱਤਲ ਕਰ ਦਿੱਤਾ ਗਿਆ ਸੀ ਤੇ ਹੁਣ ਐਕਸਾਈਜ਼ ਵਿਭਾਗ ਦੇ ਈਟੀਓ ਤੇ ਇੰਸਪੈਕਟਰ ਗੁਰਜੀਤ ਸਿੰਘ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਹੁਣ ਤੱਕ ਚਾਰ ਲੋਕਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤਾਂ ਵੱਡੇ ਅਧਿਕਾਰੀ ਸਨ ਜਿਨ੍ਹਾਂ ਦੇ ਉੱਤੇ ਗਾਜ ਡਿੱਗੀ ਹੈ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਹੈ ਤੇ ਹੁਣ ਤੱਕ 23 ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਇਹ ਦੱਸਿਆ ਜਾ ਰਿਹਾ ਕਿ 8 ਲੋਕ ਹਜੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਦੇ ਲਈ ਜੰਗ ਲੜ ਰਹੇ ਨੇ। ਜਿਵੇਂ ਤੁਹਾਨੂੰ ਦੱਸਿਆ ਕਿ 7 ਪਿੰਡ ਦੇ ਲੋਕ ਨੇ ਜਿਨ੍ਹਾਂ ਦੀ ਮੌਤਾਂ ਦੀ ਪੁਸ਼ਟੀ ਹੋਈ ਹੈ। ਉੱਥੇ ਹੀ ਥਰੀਏਵਾਲਾ ਦੇ ਪੁਲਿਸ ਨੇ ਸਾਹਿਬ ਸਿੰਘ ਉਰਫ ਸਰਾਏ ਤੇ ਗੁਰਜੰਟ ਸਿੰਘ ਤੋਂ ਇਲਾਵਾ ਇੱਕ 75 ਸਾਲ ਦੀ ਨਿੰਦਰ ਕੌਰ ਨੂੰ ਬੀਤੀ ਰਵੀਵਾਰ ਸ਼ਾਮ ਨੂੰ ਅਰੈਸਟ ਕੀਤਾ ਸੀ। ਸਾਰੇ ਆਰੋਪੀ ਸਨ। ਨਿੰਦਰ ਦੀ ਦੱਸਿਆ ਜਾ ਰਿਹਾ ਕਿ ਜੋ ਫਿਜ਼ੀਕਲ ਕੰਡੀਸ਼ਨ ਹੈ, ਜੋ ਸਰੀਰਕ ਹਾਲਤ ਹੈ, ਉਹ ਠੀਕ ਨਹੀਂ ਹੈ, ਉਹ ਚੱਲ ਵੀ ਨਹੀਂ ਸਕਦੀ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਸ ਵੇਲੇ ਨਿੰਦਰ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਸੀ, ਕੁਝ ਸਮੇਂ ਬਾਅਦ ਹੀ ਉਸਦੇ ਪਤੀ ਤਾਰੂ ਸਿੰਘ ਦੀ ਵੀ ਮੌਤ ਹੋ ਚੁੱਕੀ ਸੀ। ਦੱਸ ਦਈਏ, ਤਾਰੂ ਤੇ ਉਸਦੀ ਪਤਨੀ ਨਿੰਦਰ ਇਹ ਜ਼ਹਿ*ਰੀ*ਲੀ ਸ਼ਰਾਬ ਇਲਾਕੇ ਦੇ ਵਿੱਚ ਵੇਚਿਆ ਕਰਦੇ ਸੀ, ਇਹ ਜ਼ਹਿਰ ਜੋ ਹੈ ਲੋਕਾਂ ਨੂੰ ਪਿਲਾਇਆ ਕਰਦੇ ਸੀ ਤੇ ਇਸੇ ਵਿਚਾਲੇ ਪ੍ਰੋਸਟੇਟ ਕੈਂਸਰ ਦੇ ਕਰਕੇ ਤਾਰੂ ਸਿੰਘ ਨੇ ਬਿਸਤਰ ਫੜ ਲਿਆ ਸੀ ਤੇ ਜ਼ਹਿ*ਰੀ*ਲੀ ਸ਼ਰਾਬ ਉਸਨੇ ਵੀ ਪੀਤੀ ਸੀ, ਜਿਸ ਕਰਕੇ ਉਸਦੀ ਮੌਤ ਹੋਈ ਸੀ। ਤੇ ਦੱਸਿਆ ਜਾ ਰਿਹਾ ਕਿ ਹੁਣ ਤੱਕ 23 ਮੌਤਾਂ ਜੋ ਹੈ ਹੋ ਚੁੱਕੀਆਂ ਨੇ। ਉੱਥੇ ਹੀ ਪਿੰਡ ਵਾਲੇ ਨੇ ਦੱਸਿਆ ਕਿ ਬਾਹਰ ਸ਼ਰਾਬ ਕਾਫੀ ਮਹਿੰਗੀ ਹੈ ਤੇ ਜਿਹੜੇ ਰੋਜ਼ ਦਿਹਾੜੀ ਕਰਨ ਵਾਲੇ ਲੋਕ ਨੇ, ਜਿਹੜੇ ਦਿਹਾੜੀਦਾਰ ਨੇ, ਇੰਨੀ ਜ਼ਿਆਦਾ ਮਹਿੰਗੀ ਸ਼ਰਾਬ ਨਹੀਂ ਪੀ ਸਕਦੇ। ਇਸ ਕਰਕੇ ਉਹ ਇਹਨਾਂ ਘਰਾਂ ਦੇ ਵਿੱਚ ਸ਼ਰਾਬ ਪੀਣ ਪਹੁੰਚੇ ਹੁੰਦੇ ਸੀ ਤੇ ਥੈਲੀਆਂ ਦੇ ਵਿੱਚ ਉਹ ਲੋਕ ਜਿਹੜੇ ਸਨ, ਉਹ ਸ਼ਰਾਬ ਲੈ ਕੇ ਜਾਇਆ ਕਰਦੇ ਸਨ ਤੇ ਜਿਨ੍ਹਾਂ ਦੇ ਘਰ ਦੂਰ ਹੁੰਦੇ ਸੀ ਤੇ ਪਿੰਡ ਵਾਲੇ ਇਹਨਾਂ ਘਰਾਂ ਦੇ ਵਿੱਚ ਆਪਣੇ ਘਰਾਂ ਦੇ ਬਰਤਨ ਲੈ ਕੇ ਪਹੁੰਚ ਜਾਂਦੇ ਸੀ। ਉੱਥੇ ਹੀ ਮੈਥਨੋਲ ਨੂੰ ਪਾਣੀ ਦੇ ਵਿੱਚ ਮਿਲਾ ਕੇ 10 ਤੋਂ 20 ਰੁਪਏ ਦੇ ਵਿੱਚ ਸਸਤੀ ਸ਼ਰਾਬ ਵੀ ਮਿਲ ਜਾਂਦੀ ਸੀ। ਸ਼ਰਾਬ ਪੀਣ ਦੇ ਆਦੀ ਲੋਕ ਆਪਣੇ ਨਾਲ ਗਿਲਾਸ, ਕਟੋਰੀਆਂ ਜਾਂ ਫਿਰ ਮੱਗ ਲੈ ਕੇ ਚੱਲਦੇ ਸੀ ਤੇ ਕਦੇ ਵੀ ਕਿਸੇ ਨੇ ਉਹਨਾਂ ਨੂੰ ਰੋਕਿਆ ਨਹੀਂ ਸੀ ਤੇ ਪੁਲਿਸ ਨੂੰ ਪਤਾ ਸੀ, ਲੇਕਿਨ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਜੋ ਪਿੰਡ ਦੇ ਲੋਕ ਨੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ। ਤੇ ਜਿਵੇਂ ਕਿ ਮੈਥਨੋਲ ਨੂੰ ਪਾਣੀ ਦੇ ਵਿੱਚ ਮਿਲਾ ਕੇ 10-20 ਰੁਪਏ ਦੇ ਵਿੱਚ ਸਸਤੀ ਸ਼ਰਾਬ ਮਿਲ ਜਾਂਦੀ ਦੱਸਿਆ ਜਾ ਰਿਹਾ। ਤੇ ਉੱਥੇ ਹੀ ਪਟਿਆਲਾ ਪੁਲਿਸ ਨੂੰ ਵੀ ਇੱਕ ਵੱਡੀ ਸਫਲਤਾ ਬੀਤੇ ਦਿਨ ਹਾਸਿਲ ਹੁੰਦੀ ਹੈ, ਜਦੋਂ 600 ਲੀਟਰ ਐਥਨੋਲ ਅਵੈਧ ਤਰੀਕੇ ਦੇ ਨਾਲ ਦਿੱਲੀ ਤੋਂ ਪੰਜਾਬ ਲਿਆਇਆ ਜਾ ਰਿਹਾ ਸੀ। ਟਰੱਕ ਦੇ ਵਿੱਚ ਇਸ ਨੂੰ ਲਿਆਇਆ ਜਾ ਰਿਹਾ ਸੀ ਤੇ ਇਸ ਨੂੰ ਵੀ ਨਕਲੀ ਸ਼ਰਾਬ ਬਣਾਉਣ ਦੇ ਵਾਸਤੇ ਇਸਤੇਮਾਲ ਕਰਨਾ ਸੀ ਤੇ ਉਸ ਤੋਂ ਪਹਿਲਾਂ ਹੀ ਇੱਥੇ ਪਟਿਆਲਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਜਾਂਦੀ ਹੈ। 600 ਲੀਟਰ ਐਥਨੋਲ ਜੋ ਹੈ ਇਲੀਗਲ ਤਰੀਕੇ ਦੇ ਨਾਲ ਜੋ ਲਿਆਇਆ ਜਾ ਰਿਹਾ ਸੀ, ਉਸ ਨੂੰ ਫੜ ਲਿਆ ਜਾਂਦਾ ਹੈ। ਉੱਥੇ ਹੀ ਹੁਣ 23 ਲੋਕਾਂ ਦੀ ਜੋ ਹੈ ਮੌਤ ਹੋ ਚੁੱਕੀ ਹੈ, 8 ਲੋਕ ਹਜੇ ਵੀ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ ਤੇ ਚਾਰ ਅਧਿਕਾਰੀ, ਵੱਡੇ ਅਧਿਕਾਰੀ ਇਸ ਮਾਮਲੇ ਦੇ ਵਿੱਚ ਹੁਣ ਤੱਕ ਸਸਪੈਂਡ ਹੋ ਚੁੱਕੇ ਨੇ।